ਤੋ ਹਾਂਜੀ ਮਿੱਤਰੋ, ਕਿੱਦਾਂ ਸਾਰੇ? ਤੁਹਾਡਾ ਯਾਰ ਲੈ ਕੇ ਆ ਗਿਆ ਅੱਜ ਤੁਹਾਡੇ ਲਈ ਇੱਕ ਹੋਰ ਘੈਂਟ ਫਨੀ ਜੀ ਵੀਡੀਓ। ਤਾਂ ਮਿੱਤਰੋ, ਆ ਬਾਈ ਬਹੁਤ ਸਿਰਾ ਲਾਉਂਦਾ ਯਾਰ, ਤੇ ਕਮੈਂਟਾਂ ਲਈ ਤਾਂ ਯਾਰ ਲੋਕਾਂ ਨੇ ਚੈਬ ਵੀ ਕੱਢੇ ਪਏ ਯਾਰ। ਤੇ ਵੀਡੀਓ ਦੇਖਣ ਲਈ ਬਹੁਤ ਫਨੀ ਆ। ਚੈਨਲ ਨੂੰ ਲਾਈਕ ਤੇ ਵੀਡੀਓ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਦਿਆ ਕਰੋ। ਚਲੋ ਸ਼ੁਰੂ ਕਰਦੇ ਹਾਂ ਆਪਾਂ ਇਹ ਵੀਡੀਓ।
ਮੈਨੂੰ ਕਹਿੰਦਾ ਸੀ ਤੂੰ ਫੌਜੀ ਆਵੇ ਨਾਲ ਲੈ ਕੇ ਜਾਊਂ। ਹਾਏ ਨੀ ਮਾਫ ਕਰੀ, ਵਾਦਾ ਹੁੰਦੀ ਛੁੱਟੀ ਨੂੰ ਨਿਭਾਊ।
ਇਹ ਦੁਨੀਆ ਦਾ ਪਹਿਲਾ ਫੌਜੀ ਹੋਊਗਾ ਜਿਹੜਾ ਵਜਨ ਨਾਲ ਹੀ ਮਰੂਗਾ। ਫੌਜੀ ਤਾਂ ਵਿਚਾਰਾ ਬੈਲਟ ਵੀ ਸਕੂਲ ਵਾਲੀ ਲਾਈ ਫਿਰਦਾ। ਆਉਂਦੀ ਛੁੱਟੀ ਤੱਕ ਫੌਜੀ ਨੇ ਲੱਗਦਾ ਆਪ ਸੁੰਗੜ ਜਾਣਾ।
ਮੈਨੂੰ ਕਹਿੰਦਾ ਸੀ ਤੂੰ ਫੌਜੀ ਆਵੇ ਨਾਲ ਲੈ ਕੇ ਜਾਊਂ। ਹਾਏ ਨੀ ਮਾਫ ਕਰੀ, ਵਾਦਾ ਹੁੰਦੀ ਛੁੱਟੀ ਨੂੰ ਨਿਭਾਊ।
ਫੌਜੀ ਆਪ ਪਹੁੰਚ ਜੇ ਇੰਨਾ ਹੀ ਬਹੁਤ ਆ। ਫੌਜੀ ਦੀ ਲੱਗਦਾ ਭੁੱਖ ਮਰੀ ਵਾਲੇ ਇਲਾਕੇ 'ਚ ਡਿਊਟੀ ਲੱਗੀ ਸੀ। ਮੈਨੂੰ ਨਹੀਂ ਲੱਗਦਾ ਵੀ ਫੌਜੀ ਪਿੰਡ ਵਾਲਾ ਮੋੜ ਲੰਘ ਕੇ ਬਾਰਡਰ ਤੇ ਪਹੁੰਚ ਜੂ। ਇਹ ਕੀ ਮੱਝ ਵਾਂਗੂ ਗਾਲੀ ਜੀ ਕਰੀ ਜਾਂਦਾ? ਸੋਨੂ ਦਾ ਮਾਈਕ ਬੰਦ ਨਾ ਕਰੋ ਯਾਰ। ਸੋਨੂ ਦੀਆਂ ਕਲੱਚ ਪਲੇਟਾਂ ਪੈਣ ਵਾਲੀਆਂ। ਪਤੰਦਰ ਨੇ ਉਹਨੂੰ ਵੀ ਗਾਣਾ ਭੁਲਾਤਾ। ਉਸਤਾਦ ਜੀ ਕਚੀਚੀਆਂ ਦੇ ਸੁਰ ਭਰਦੇ ਹੋਏ ਆ ਗਿਆ ਸੁਰਾਂ ਦੀ ਮਾਂ ਭੈਣ ਇੱਕ ਕਰਨ। ਭੈਣ ਚੋ, ਇਹਨੂੰ ਤਾਂ ਖੀਰੇ ਹੀ ਫੜਾ ਦਿਆ ਕਰੋ, ਨਾ ਗਾਉਂਦਾ ਨਾ ਗਾਉਣ ਦਿੰਦਾ। ਇਹਨੂੰ ਕਿਸੇ ਦਿਨ ਮਾਤਾ ਦੇ ਸ਼ੇਰ ਨੇ ਖਾ ਜਾਣਾ ਜੋ ਇਹਦੀਆਂ ਕਰਤੂਤਾਂ। ਘੋੜਿਆਂ ਨੂੰ ਬੰਨ ਕੇ ਗਧੇ ਜਿਤਾਏ ਜਾ ਰਹੇ ਆ।
ਤੇ ਬਾਈ, ਇੱਕ ਤੁਹਾਡੀ ਨਾ ਫੋਟੋ ਸੋਸ਼ਲ ਮੀਡੀਆ ਤੇ ਹੁਣ ਵਾਇਰਲ ਹੋ ਰਹੀ ਹੈ, ਤੁਹਾਡੇ ਨਾਲ ਹਥਿਆਰ ਪਾਇਆ ਦਿਸ ਰਿਹਾ ਡੱਬ ਦੇ ਵਿੱਚ।
ਤੈਨੂੰ ਪਤਾ ਹੀ ਆ ਬਾਈ ਯਾਰ, ਤੂੰ ਸਿਆਣਾ ਬਣਾ ਬੰਦਾ, ਹੁਣ ਤੈਨੂੰ ਕੀ ਦੱਸੀਏ ਯਾਰ।
ਜਿੰਨੇ ਟਾਈਮ ਚ ਕੱਢਿਆ ਇੰਨੇ ਚ ਤਾਂ ਅਗਲਾ ਸੱਥਰੀਆਂ ਪਾ ਦੂ ਬੰਦਿਆਂ ਦੀਆਂ। ਇਹਨੇ ਕੱਢਦੇ ਨਹੀਂ, ਲੁੱਲੀ ਕਟਾ ਲੈਣੀ ਆਪਣੀ। ਮੂੰਹ ਦੇਖ ਸਾਲੇ ਦਾ, ਜਿਵੇਂ ਟੱਟਾਂ ਦੇ ਘਰੂਟ ਮਾਰ ਕੇ ਛਿੱਲੇ ਹੁੰਦੇ ਆ। ਇਹਦੇ ਇੱਕ ਟਕਾ ਕੇ ਮਾਰਤੀ ਕਿਸੇ ਨੇ, ਇਹਦੀ ਦੰਦਲ ਨਹੀਂ ਟੁੱਟਣੀ।
ਅਮਰੀਕਾ, ਕੈਨੇਡਾ ਜਿੱਥੇ ਮਰਜ਼ੀ ਹੋਵੇ, ਕਿਸੇ ਲੜਕੀ ਦੇ ਦੁੱਧ ਨਹੀਂ ਉਤਰਦਾ। ਧਾਰਾ ਮਾਰਨ ਲੱਗ ਇੱਥੇ ਜਿੱਥੇ ਮਰਜ਼ੀ ਬੈਠੀ ਹੋਵੇ।
ਅੰਕਲ ਜੀ, ਸਿਰਫ ਬੱਚੇ ਨੂੰ ਦੁੱਧ ਦੇਣਾ, ਪੂਰੇ ਟੱਬਰ ਨੂੰ ਨਹੀਂ। ਧਾਰਾਂ ਨੂੰ ਅਮਰੀਕਨ ਗਾਂ ਲੈ ਦੱਸ ਬਾਬਾ, ਫੈਂਟ ਕਿੰਨੀ ਆਊਗੀ ਫਿਰ?